ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੰਸਾਰ ਦੇ ਭਲੇ ਦੇ ਮਿਸ਼ਨ ਦੀ ਗੱਲ ਹੋ ਰਹੀ ਸੀ ਵੀ ਗੁਰੂ, ਗੁਰੂ ਦੇ ਪਿਆਰੇ ਸੰਸਾਰ ਦਾ ਭਲਾ ਚਾਹੁੰਦੇ ਨੇ। ਇਹ ਸੰਸਾਰ ਹੈ ਜਿਹੜਾ, ਇਹ ਅੱਗ ਦੀਆਂ ਨਦੀਆਂ 'ਚ ਪੈ ਕੇ ਸੜ ਰਿਹਾ ਹੈ। ਅੱਗ ਦੀਆਂ ਨਦੀਆਂ ਵਗਦੀਆਂ, ਸਾਨੂੰ ਨਜ਼ਰ ਨਹੀਂ ਆਉਂਦੀਆਂ, ਗੁਰਮੁਖਾਂ ਨੂੰ ਨਜ਼ਰ ਆਉਂਦੀਆਂ। ਬਿਨ ਨਾਮੈ ਜੱਗ ਕਮਲਾ ਫਿਰੈ, ਗੁਰਮੁਖ ਨਜ਼ਰੀ
ਆਇਆ।
ਆ ਨਾਮ ਨੂੰ ਭੁਲਾ ਕੇ ਦੁਨੀਆ ਕਮਲੀ ਹੋਈ ਫਿਰਦੀ ਹੈ, ਪਰ ਨਜ਼ਰ ਕਿਹਨੂੰ ਆਇਆ? ਗੁਰਮੁਖਾਂ ਨੂੰ। ਕਿਤੇ ਮਹਾਰਾਜ ਕਹਿੰਦੇ, ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾਂ ਮਨਮੁਖ ਖਾਧੇ ਗੁਰਮੁਖ ਉਬਰੇ ਜਿਨ ਸੱਚ ਨਾਮ
ਜਗ ਖਾਇਆ, ਚਿਤ ਲਾਇਆ।
ਗੁਰੂ ਸਭ ਦਾ ਭਲਾ ਮਨਾਉਂਦਾ, ਗੁਰੂ ਦੇ ਪਿਆਰੇ, ਗੁਰੂ ਦਾ ਸਿੱਖ, ਗੁਰੂ ਦੀ ਸੰਗਤ। ਸਾਡਾ ਮਿਸ਼ਨ ਹੀ ਇਹ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ
ਸਰਬੱਤ ਦਾ ਭਲਾ।
ਪਰ ਇਹ ਸੰਸਾਰ ਹੈ ਜਿਹੜਾ, ਇਹ ਜਲ ਰਿਹਾ ਹੈ ਨਾਮ ਤੋਂ ਬਿਨਾ, ਸੰਗਤ ਤੋਂ ਬਿਨਾ। ਸੰਤ ਮਹਾਰਾਜ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਕਹਿੰਦੇ, ਭਾਈ ਸੰਸਾਰ ਜਲ ਰਿਹਾ ਹੈ, ਸੰਸਾਰ ਨੂੰ ਅੱਗ ਲੱਗੀ ਹੋਈ ਹੈ। ਆਪਣੇ ਵਰਗੇ ਕਹਿੰਦੇ ਨਜ਼ਰ ਤਾਂ ਆਉਂਦੀ ਨਹੀਂ ਮਹਾਰਾਜ, ਸਾਨੂੰ ਤਾਂ ਦਿਸਦਾ ਨਹੀਂਗਾ। ਇੱਕ ਦਿਨ ਸਤਪੁਰਖ ਸੈਰ ਕਰਕੇ ਆਏ, ਆਪਣੇ ਕਮਰੇ ਵਿੱਚ ਚਲੇ ਗਏ। ਕਮਰੇ 'ਚ ਜਾਣ ਤੋਂ ਬਾਅਦ ਜਿੱਥੇ ਸਟੇ ਕੀਤਾ ਸੀ, ਨਾਲ ਅੜਦਲੀ ਗੜਵਈ ਸਿੰਘ ਜਿਹਨੂੰ ਕਹਿੰਦੇ ਆ, ਉਹਨੇ ਦੇਖਿਆ ਵੀ ਮਹਾਂਪੁਰਖ ਇੰਨਾ ਇੰਨਾ ਚਿਰ ਅੰਦਰ ਬੈਠੇ ਰਹਿੰਦੇ ਆ, ਕੁੰਡੀਆਂ ਲਾ ਕੇ ਕੀ ਕਰਦੇ ਆ, ਵੇਖੀਏ। ਸੇਵਾਦਾਰ ਨੇ ਇੱਕ ਰੋਸ਼ਨਦਾਨ ਵਿੱਚ ਦੀ ਵੇਖਿਆ। ਜਦੋਂ ਸੈਰ ਕਰਕੇ ਆਏ ਮਹਾਂਪੁਰਖ, ਪੰਜ ਇਸ਼ਨਾਨਾਂ ਕਰਕੇ ਰੂਮ ਵਿੱਚ ਚਲੇ ਗਏ। ਉਧਰ ਸੇਵਾਦਾਰ ਨੇ ਵੀ ਜਲ ਪਾਣੀ ਛਕ ਕੇ ਰੋਸ਼ਨਦਾਨ ਵਿੱਚ ਦੀ ਦੇਖਣਾ ਕੀਤਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਨੇ। ਸੰਤ ਜੀ ਮਹਾਰਾਜ ਹੱਥ ਜੋੜਦੇ ਆ, ਅਰਦਾਸ ਕਰਦੇ ਆ, ਮੱਥਾ ਟੇਕ ਲੈਂਦੇ ਆ, ਫਿਰ ਖੜੇ ਹੋ ਜਾਂਦੇ ਆ। ਫਿਰ ਨੇਤਰਾਂ ਚੋਂ ਜਲ ਆਉਂਦਾ ਹੈ, ਫਿਰ ਬੈਰਾਗਮਈ ਹਾਲਤ 'ਚ ਮੱਥਾ ਟੇਕਦੇ ਆ, ਫਿਰ ਖੜੇ ਹੋ ਜਾਂਦੇ ਆ। ਐਦਾਂ ਕਰ ਕਰਕੇ ਸੰਤ ਜੀ ਮਹਾਰਾਜ ਨੇ ਕੋਈ 100 ਕੁ ਵਾਰ ਮੱਥਾ ਗੁਰੂ ਗ੍ਰੰਥ ਸਾਹਿਬ ਨੂੰ ਟੇਕਿਆ।
ਜਿਹੜਾ ਉਹ ਅੜਦਲੀ ਸਿੱਖ ਦੇਖਦਾ ਸੀ ਨਾ ਨਾਲ, ਉਹਦੇ ਅੰਦਰ ਸ਼ੰਕਾ ਹੋ ਗਈ। ਉਹ ਜਦੋਂ ਅਗਲੇ ਦਿਨ ਮਹਾਂਪੁਰਖ ਸੈਰ ਨੂੰ ਗਏ, ਨਾਲ ਉਹ ਵੀ ਜਾਂਦਾ ਰਿਹਾ। ਪੁੱਛਣ ਲੱਗਿਆ, ਮਹਾਰਾਜ ਜੀ ਇੱਕ ਮੇਰੇ ਸ਼ੰਕਾ ਹੈ। ਕਹਿੰਦੇ ਕੀ ਸ਼ੰਕਾ ਹੈ? ਸ਼ੰਕਾ ਤਾਂ ਭਾਈ ਜਿਵੇਂ ਬਿਸਤਰੇ ਦੇ ਉੱਤੇ ਕੋਈ ਰੋੜ ਹੋਵੇ, ਚੁੱਭਦਾ ਰਹਿੰਦਾ ਹੈ, ਬੰਦਾ ਪੈਂਦਾ ਨਹੀਂ ਇਦਾਂ ਹੀ। ਜਿਹੜਾ ਮਨ 'ਚ ਸ਼ੰਕਾ ਹੋਵੇ ਬੰਦੇ ਨੂੰ ਟਿਕਣ ਨਹੀਂ ਦਿਆ ਕਰਦਾ। ਸ਼ੰਕਾ ਨਿਵਰਤ ਕਰ ਲੈਣਾ ਚਾਹੀਦਾ ਹੈ। ਉਹ ਕਹਿਣ ਲੱਗੇ, ਮਹਾਰਾਜ ਜੀ ਆਪ ਜੀਆਂ ਨੂੰ ਮੈਂ ਕੱਲ ਵੇਖਿਆ, ਤੁਸੀਂ 100 ਵਾਰੀ ਕੋਈ 150 ਵਾਰੀ ਮੱਥਾ ਟੇਕਿਆ। ਆਪ ਜੀ ਇਹ ਕੀ ਗੱਲ ਸੀ, ਮੇਰੀ ਸਮਝ ਤੋਂ ਬਾਹਰ ਹੈ। ਸਤਪੁਰਖ ਕਹਿੰਦੇ ਤੁਸੀਂ ਸਾਡੀ ਕਰਨੀ ਨੂੰ ਵੇਖਿਆ। ਕਹਿੰਦੇ ਹਾਂ ਮਹਾਰਾਜ। ਕਹਿੰਦੇ ਤੂੰ ਬਹੁਤ ਮਾੜਾ ਕਰਿਆ, ਇੱਥੇ ਰੱਖ ਦੇ ਸਾਡਾ ਗੜਵਾ, ਜਾਂ ਨੱਠ ਜਾ ਜਿੱਧਰ ਨੂੰ ਤੇਰਾ ਮੂੰਹ ਹੁੰਦਾ ਹੈ, ਪਰ ਤੇਰੀ ਗੱਲ ਦਾ ਜਵਾਬ ਲੈ ਜਾ। ਅਸੀਂ ਕਾਹਦੇ ਲਈ ਵਾਰ-ਵਾਰ ਮੱਥੇ ਟੇਕਦੇ ਸੀ? ਸੱਚੇ ਪਾਤਸ਼ਾਹ ਕਿਰਪਾ ਕਰੋ, ਉਹ ਜੱਗ ਜਲਦਾ ਜਾਂਦਾ ਜੀ, ਸਤਿਗੁਰਾ ਰੱਖ ਲੈ ਕਿਰਪਾ ਕਰਕੇ। ਜਲਦਾ ਜਾਂਦਾ ਜੀ, ਆ ਰੱਖ ਲੈ ਕਿਰਪਾ ਕਰਕੇ।
ਜਲਦਾ ਜਾਂਦਾ ਜੀ, ਰੱਖ ਲੋ ਜਲਦਾ ਜਾਂਦਾ ਜੀ, ਰੱਖ ਲੋ ਕਿਰਪਾ ਕਰਕੇ। ਜਲਦਾ ਜਾਂਦਾ ਜੀ, ਸਤਿਗੁਰ ਰੱਖ ਲੋ ਕਿਰਪਾ ਕਰਕੇ। ਜਲਦਾ ਜਾਂਦਾ ਜੀ, ਸਤਿਗੁਰ ਰੱਖ ਲੋ ਕਿਰਪਾ ਕਰਕੇ।
ਜੱਗ ਜਲਦਾ ਜਾਂਦਾ ਜੀ, ਸਤਿਗੁਰਾ ਰੱਖ ਲੈ ਕਿਰਪਾ ਕਰਕੇ। ਜਲਦਾ ਜਾਂਦਾ ਜੀ, ਸਤਿਗੁਰ ਰੱਖ ਲੋ ਕਿਰਪਾ ਕਰਕੇ।
ਜਲਦਾ ਜਾਂਦਾ ਜੀ, ਸਤਿਗੁਰ ਰੱਖ ਲੈ ਕਿਰਪਾ ਕਰਕੇ। ਜਲਦਾ ਜਾਂਦਾ ਜੀ, ਸਤਿਗੁਰ ਰੱਖ ਲੋ ਕਿਰਪਾ। ਜਲਦਾ ਜਾਂਦਾ ਜੀ, ਸਤਿਗੁਰ ਰੱਖ ਲੋ ਕਿਰਪਾ ਕਰਕੇ। ਜਲਦਾ ਜਾਂਦਾ ਜੀ, ਸਤਿਗੁਰ ਰੱਖ ਲੋ ਕਿਰਪਾ ਕਰਕੇ।
ਰੱਖ ਲੋ ਕਿਰਪਾ ਕਰਕੇ, ਰੱਖ ਲੋ ਕਿਰਪਾ ਕਰਕੇ, ਰੱਖ ਲੋ ਕਿਰਪਾ ਕਰਕੇ, ਰੱਖ ਲੋ ਕਿਰਪਾ ਕਰਕੇ।
ਰੱਖ ਲੋ ਕਿਰਪਾ ਕਰਕੇ, ਰੱਖ ਲੋ ਕਿਰਪਾ ਕਰਕੇ, ਰੱਖ ਲੋ ਕਿਰਪਾ ਕਰਕੇ, ਰੱਖ ਲੋ।
ਰੱਖ ਲੋ ਕਿਰਪਾ ਕਰਕੇ, ਰੱਖ ਲੋ ਕਿਰਪਾ ਕਰਕੇ, ਰੱਖ ਲੋ ਕਿਰਪਾ ਕਰਕੇ, ਰੱਖ ਲੋ ਕਿਰਪਾ ਕਰਕੇ।
ਜੱਗ ਜਲਦਾ ਜਾਂਦਾ ਜੀ, ਸਤਿਗੁਰ ਰੱਖ ਲੋ ਕਿਰਪਾ ਕਰਕੇ। ਆ ਜਲਦਾ ਜਾਂਦਾ ਜੀ, ਵਾਹਿਗੁਰੂ ਰੱਖ ਲੋ ਕਿਰਪਾ ਕਰਕੇ।
ਜਾਂਦਾ ਜੀ, ਸਤਿਗੁਰ ਰੱਖ ਲੋ ਕਿਰਪਾ ਕਰਕੇ। ਜਲਦਾ ਜਾਂਦਾ ਜੀ, ਸਤਿਗੁਰ ਰੱਖ ਲੋ ਕਿਰਪਾ। ਜਲਦਾ ਜਾਂਦਾ ਜੀ, ਸਤਿਗੁਰ ਰੱਖ ਲੋ ਕਿਰਪਾ ਕਰਕੇ। ਜਲਦਾ ਜਾਂਦਾ ਜੀ, ਸਤਿਗੁਰ ਰੱਖ ਲੋ ਕਿਰਪਾ ਕਰਕੇ।
ਜਗਤ ਜਲੰਦਾ ਰੱਖ ਲੈ
ਆਪਣੀ ਕਿਰਪਾ ਧਾਰ।
ਇਕ ਦੁਆਰੇ ਉਬਰੈ
ਲਿਓ ਉਬਾਰ।